ਤੱਕ ਚਲਾਈਆਂ ਜਾਂਦੀਆਂ ਹਨ ਅਤੇ ਦੋ ਗੋਲੀਆਂ ਦੋ ਬੰਦਿਆਂ ਨੂੰ ਜਾ ਲੱਗਦੀਆਂ ਹਨ, ਜਿੱਥੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਹਨ। ਦੱਸ ਦਈਏ ਕਿ ਭਿੱਡੀਆਂ ਸੈਦਾਂ ਹਲਕੇ ਵਿੱਚ ਪੰਚਾਇਤੀ ਚੋਣਾਂ ਲਈ ਕਾਗਜ਼ ਭਰਨ ਮੌਕੇ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ aam aadmi party ਦੇ ਉਮੀਦਵਾਰ ਲਖਵਿੰਦਰ ਸਿੰਘ ਅਤੇ ਉਹਦੇ ਸਾਥੀਆਂ ਉੱਤੇ ਕਾਂਗਰਸੀ ਵਰਕਰਾਂ ਵੱਲੋਂ ਹਮਲਾ ਕੀਤਾ ਗਿਆ। ਹਮਲੇ ਵਿੱਚ ਦੋ ਨੌਜਵਾਨਾਂ ਨੂੰ ਗੋਲੀ ਲੱਗੀ ਹੈ, ਉਹਨਾਂ ਦੀ ਹਸਪਤਾਲ ਦੇ ਵਿੱਚ ਸਰਜਰੀ ਚੱਲ ਰਹੀ ਹੈ ਅਤੇ ਹਾਲਤ ਨਾਜ਼ੁਕ ਬਣੀ ਹੋਈ ਹੈ। ਇਹਦੇ ਇਸ ਦੇ ਵਿੱਚ ਆਪ ਆਗੂਆਂ ਨੇ ਦੱਸਿਆ ਕਿ ਇਹ ਜਿਹੜਾ ਹਮਲਾ ਹੋਇਆ ਹੈ congress ਦੇ ਵੱਡੀ ਲੀਡਰਸ਼ਿਪ ਦੇ ਸਹਿ ਉੱਤੇ ਕੀਤਾ ਗਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਗਿਆ ਸੀ ਕਿ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਅਤੇ ਪੰਚਾਇਤ ਸੰਮਤੀ ਚੋਣਾਂ ਨੂੰ ਲੈ ਕੇ ਜਦੋਂ ਕਾਗਜ਼ ਭਰੇ ਜਾ ਰਹੇ ਸਨ ਤਾਂ congress ਵੱਲੋਂ ਕਈ ਵਰਕਰਾਂ ਉੱਤੇ ਜਿਹੜੇ ਹਮਲਾ ਹਮਲੇ ਕੀਤੇ ਗਏ ਸਨ aam aadmi party ਦੇ ਵਰਕਰਾਂ ਉੱਤੇ, ਅਤੇ ਅੱਜ ਉਹੀ ਉਦਾਹਰਨ ਹੈ ਜਿਹੜੀ ਭਿੰਡੀਆਂ ਸੈਦਾਂ ਹਲਕੇ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਦੋ ਵਿਅਕਤੀਆਂ ਉੱਤੇ ਕਾਂਗਰਸੀ ਵਰਕਰਾਂ ਵੱਲੋਂ ਹਮਲਾ ਕੀਤਾ ਗਿਆ ਹੈ aam aadmi party ਦੇ ਵਰਕਰਾਂ ਉੱਤੇ ਅਤੇ ਗੋਲੀਆਂ ਤੱਕ ਚਲਾਈਆਂ ਗਈਆਂ, ਜਿਸ ਦੇ ਵਿੱਚ ਲਖਵਿੰਦਰ ਸਿੰਘ ਗੰਭੀਰ ਜ਼ਖਮੀ ਹੋ ਜਾਂਦਾ ਹੈ ਅਤੇ ਆਈਸੀਯੂ ਦੇ ਵਿੱਚ ਉਸ ਦੀ ਸਰਜਰੀ ਚੱਲ ਰਹੀ ਹੈ ਅਤੇ ਉਸ ਦੀ ਹਾਲਤ ਹੈ ਜਿਹੜੀ ਨਾਜ਼ੁਕ ਦੱਸੀ ਜਾ ਰਹੀ ਹੈ। ਆਪ ਆਗੂਆਂ ਨੇ ਦੱਸਿਆ ਕਿ ਲਖਵਿੰਦਰ ਸਿੰਘ ਜੋ ਕਿ ਜ਼ਿਲ੍ਹਾ ਪਰਿਸ਼ਦ ਲਈ ਉਮੀਦਵਾਰ ਹੈ ਅਤੇ ਉਸ ਦੇ ਸਾਥੀ ਸ਼ਾਂਤੀਪੂਰਨ ਤਰੀਕੇ ਨਾਲ ਬਾਹਰ ਕੰਪੇਨ ਕਰਨ ਲਈ ਨਿਕਲੇ ਸਨ। ਦਾਅਵੇ ਅਨੁਸਾਰ congress ਆਗੂਆਂ ਦੇ ਇਸ਼ਾਰੇ ਤੇ ਵਰਕਰਾਂ ਨੇ ਉਹਨਾਂ ਨੂੰ ਘੇਰ ਕੇ ਦਾਤਰ ਅਤੇ ਰਿਵਾਲਵਰ ਬਾਰਾਂ ਬੋਰ ਦੇ ਹਥਿਆਰਾਂ ਨਾਲ ਹਮਲਾ ਕੀਤਾ। ਵੱਡੀ ਗੱਲ ਹੈ, ਰਿਵਾਲਵਰ ਬਾਰਾਂ ਬੋਰ ਦਾ ਜਿਹੜਾ ਰਿਵਾਲਵਰ ਹੈ ਅਤੇ ਉਸ ਤੋਂ ਬਾਅਦ ਦਾਤਰਾਂ ਨਾਲ ਹਮਲਾ ਕੀਤਾ ਹੈ ਅਤੇ ਇਸ ਹਮਲੇ ਦੇ ਵਿੱਚ aam aadmi party ਦੇ ਵਰਕਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਹਨ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਭੂਕੰਪ ਆ ਜਾਂਦਾ ਹੈ, ਭੂਚਾਲ ਆ ਜਾਂਦਾ ਹੈ, ਹਲਚਲ ਮਚ ਜਾਂਦੀ ਹੈ ਅਤੇ ਸਥਿਤੀ ਹੈ ਜਿਹੜੀ ਤਣਾਅਪੂਰਨ ਹੋ ਜਾਂਦੀ ਹੈ, ਕਿਉਂਕਿ ਇਸ ਦੇ ਵਿੱਚ aam aadmi party ਦੇ ਵਰਕਰਾਂ ਦੀ ਜ਼ਿੰਦਗੀ ਦਾ ਸਵਾਲ ਬਣਿਆ ਹੋਇਆ, ਮੌਤ ਦਾ ਸਵਾਲ ਬਣਿਆ ਹੋਇਆ, ਕਿਉਂਕਿ ਉਹਨਾਂ ਦੀ ਸਰਜਰੀ ਚੱਲ ਰਹੀ ਹੈ ਤੇ ਉਹਨਾਂ ਦੀ ਸਥਿਤੀ ਨਾਜ਼ੁਕ ਬਣੀ ਹੋਈ ਹੈ। ਦੂਜੇ ਪਾਸੇ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਚਾਰ ਜ਼ਖਮੀ ਹਸਪਤਾਲ ਦੇ ਵਿੱਚ ਦਾਖਲ ਹਨ, ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹਨ ਅਤੇ ਦੋ ਜਿਹੜੇ ਘੱਟ ਜ਼ਖਮੀ ਨੇ ਪਰ ਹੈ ਉਹਨਾਂ ਦੇ ਵੀ ਸੱਟਾਂ ਬਹੁਤ ਲੱਗੀਆਂ ਨੇ ਅਤੇ ਡਾਕਟਰੀ ਰਿਪੋਰਟ ਦੇ ਅਨੁਸਾਰ ਗੋਲੀ ਲੱਗਣ ਦੇ ਨਿਸ਼ਾਨ ਵੀ ਮੌਜੂਦ ਹਨ। ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਸ਼ੁਰੂਆਤੀ ਤਕਰਾਰ ਨਾਮਜ਼ਦਗੀ ਦੇ ਦੌਰਾਨ ਹੋਈ ਸੀ, ਜਿਸ ਤੋਂ ਬਾਅਦ ਅੱਜ ਹਮਲਾ ਕੀਤਾ ਗਿਆ। ਜੋ ਵੀ ਦੋਸ਼ੀ ਹਨ, ਪਰਚਾ ਦਰਜ ਕਰਨ ਤੋਂ ਬਾਅਦ ਸਖਤ ਕਾਰਵਾਈ ਕੀਤੀ ਜਾਵੇਗੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਵੀ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਸਖਤ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਕੈਬਨਿਟ ਮੰਤਰੀ Laljit Bhullar ਦਾ ਕੀ ਕਹਿਣਾ ਹੈ, ਕਿਉਂਕਿ ਉਹਨਾਂ ਨੇ ਪੂਰਾ ਸਥਿਤੀ ਉੱਤੇ ਆਪਣਾ ਬਿਆਨ ਦਿੱਤਾ ਹੈ।
ਜਿਹੜੇ ਸਾਥ ਇਹ ਸਾਥੀਆਂ ਤੇ ਹਮਲਾ ਕੀਤਾ ਨਾ congress ਦੇ ਆਗੂਆਂ ਨੇ ਜੀ, ਉਹ ਸਾਰਿਆਂ ਨੂੰ ਮਿਲ ਕੇ ਆਏ ਆ, ਪਤਾ ਲੈ ਕੇ ਆਏ ਆ। ਸਾਡੇ ਇੱਥੋਂ ਹਲਕਾ ਇੰਚਾਰਜ ਨੇ ਮੈਡਮ ਸੋਨੀਆ ਮਾਨ ਜੀ, ਉਹ ਵੀ ਮੇਰੇ ਨਾਲ ਨੇ। ਤੇ ਦੋ ਮੁੰਡੇ ਜਿਹੜੇ ਆ ਉਹ ਸੀਰੀਅਸ ਨੇ, ਆਈਸੀਯੂ ਦੇ ਵਿੱਚ ਦਾਖਲ ਆ, ਆਪਰੇਟ ਹੁੰਦਾ ਪਿਆ ਉਹਨਾਂ ਮੁੰਡਿਆਂ ਦਾ।
ਤੇ ਉਹਨਾਂ ਮੁੰਡਿਆਂ ਨੂੰ ਰਿਵਾਲਵਰ ਦੇ ਤੇ ਬਾਰਾਂ ਬੋਰ ਦੇ ਇਹਨਾਂ ਨੇ ਫਾਇਰ ਵੀ ਮਾਰੇ ਆ, ਰੈਣੇ ਲੱਗੇ ਆ ਮੁੰਡਿਆਂ ਦੇ। ਸਾਡਾ ਸੰਗਠਨ ਇੰਚਾਰਜ ਆ ਮੁੰਡਾ ਲਖਵਿੰਦਰ ਸਿੰਘ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਸਾਡਾ ਮੈਂਬਰ ਸੀ ਤੇ ਉਹਦੀ ਮਾਤਾ ਬਲਾਕ ਸਮਿਤੀ ਦੀ ਮੈਂਬਰ ਸੀ, ਤੇ ਨਾਲ ਇੱਕ ਮੁੰਡਾ ਸਾਡਾ ਬਿੱਲਾ, ਉਹਦੇ ਵੀ ਸਿਰ ਤੇ ਦਾਤਰ ਮਾਰੇ ਆ ਤੇ ਦੋ ਮੁੰਡੇ ਤੇ ਬਿਲਕੁਲ ਬੇਹੋਸ਼ ਪਏ ਆ, ਸੀਰੀਅਸ ਨੇ, ਉਹਨਾਂ ਦਾ ਪਰੇਡ ਚੱਲਦਾ ਪਿਆ। ਬਾਕੀ ਇਹ ਜਿਹੜੇ congress ਦੀ ਰਵਾਇਤ ਆ ਨਾ, ਇਹਨਾਂ ਦੀ ਸ਼ੁਰੂ ਤੋਂ ਰਵਾਇਤ ਰਹੀ ਆ ਵੀ ਜਿਹੜੇ ਦੂਜੀਆਂ ਪਾਰਟੀਆਂ ਦੇ ਆਗੂ ਆ ਉਹਨਾਂ ਤੇ ਧੱਕਾ ਕਰਕੇ, ਉਹਨਾਂ ਦੇ ਗਲ ਪੈ ਕੇ, ਉਹਨਾਂ ਦੇ ਸੱਟਾਂ ਲਾ ਕੇ ਉਹਨਾਂ ਨੂੰ ਡਰਾ ਦਿਓ। ਇਸ ਤਰ੍ਹਾਂ ਰਵਾਇਤੀ ਪਾਰਟੀਆਂ ਆਪਦੀਆਂ ਸਰਕਾਰਾਂ ਦੇ ਟਾਈਮ ਕਰਦੀਆਂ ਹੁੰਦੀਆਂ ਸੀ। ਸਾਡੇ ਬੰਦੇ ਆ ਭਲੇ ਮਾਨਸ ਸ਼ਰੀਫ, ਇਹਨਾਂ ਨੇ ਸਾਡੇ aam aadmi party ਦੇ ਜਿਹੜੇ ਉਮੀਦਵਾਰ ਆ ਨਾ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਦੀ ਸ਼ਰੀਫੀ ਦਾ, ਭਲਮਾਨਸੀ ਦਾ ਨਜਾਇਜ਼ ਫਾਇਦਾ ਉਠਾਇਆ। ਪਹਿਲਾਂ ਤੇ ਕੱਲ ਜਿਹੜੇ ਸੁੱਖ ਸਰਕਾਰੀਆ ਨੇ ਨਾਲ ਦਿਲਰਾਜ ਸਰਕਾਰੀਆ, ਇਹਨਾਂ ਨੇ ਸਾਡੇ ਸਾਥੀਆਂ ਦੱਸਿਆ ਵੀ ਕੱਲ ਬਲਾਕ ਦੇ ਵਿੱਚ ਆ ਕੇ ਆਪਦੇ ਬੰਦਿਆਂ ਨੂੰ ਸ਼ਹਿ ਦੇ ਕੇ ਪੂਰੀ ਗੁੰਡਾਗਰਦੀ ਕਰਾਈ ਆ। ਅੱਜ ਇਹਨਾਂ ਸਾਥੀਆਂ ਨੂੰ ਸਵੇਰੇ ਘਰੋਂ ਚੁੱਕਿਆ ਆ, ਘਰੋਂ ਚੁੱਕ ਕੇ ਇਹਨਾਂ ਨੂੰ ਸੱਟਾਂ ਲਾਈਆਂ ਤੇ ਇਹਨਾਂ ਨੂੰ ਗੋਲੀਆਂ ਮਾਰੀਆਂ, ਤੇ ਜਿਹੜੇ ਆਗੂ congress ਦੇ ਆ ਕੇ ਇਹਨਾਂ ਦੇ ਘਰੇ ਪਏ ਆ ਨਾ, ਉਹ ਬਿਨਾਂ ਕਿਸੇ ਪੋਲੀਟੀਕਲ ਸ਼ਹਿ ਤੋਂ ਬਿਨਾਂ ਨਹੀਂ ਹੋ ਸਕਦਾ।
ਪੰਜਾਬ ਦੇ ਹਲਕਾ ਭਿੰਡੀਆਂ ਸੈਦਾਂ ਤੋਂ ਇੱਕ ਵੱਡੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਾਂਗਰਸੀ ਵਰਕਰਾਂ ਵੱਲੋਂ aam aadmi party ਦੇ ਵਰਕਰਾਂ ਉੱਤੇ ਵੱਡਾ ਹਮਲਾ ਕੀਤਾ ਜਾਂਦਾ ਹੈ ਅਤੇ ਇਸ ਹਮਲੇ ਦੇ ਵਿੱਚ ਆਮ ਆਦਮੀ ਵਰਕ aam aadmi party ਦੇ ਵਰਕਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਹਨ। ਇੱਥੋਂ ਤੱਕ।